ਡੇਢ ਸੌ ਪਰਸੈਂਟ ਸੱਚੀ ਗੱਲ ਔਰ ਨਾਲੇ ਸਰੋਤਿਆਂ ਦਾ ਥਕੇਵਾਂ ਲਾਉਨੇ ਆ। ਜ਼ਰਾ ਗੌਰ ਨਾਲ ਸੁਣਿਆ ਜੇ ਇੱਕ ਸਮਾਜਵਾਦੀ ਗੀਤ।
ਦੱਸ ਫਿਰ ਕੁੜ ਮਸਲਾ ਕੀ ਹੈ ਤੇਰੀ? ਵੇ ਦੱਸ ਫਿਰ ਕੁੜ ਮਸਲਾ ਕੀ ਹੈ ਤੇਰੀ? ਦੱਸ ਫਿਰ ਕੁੜ ਮਸਲਾ ਕੀ ਹੈ ਤੇਰੀ?
ਕੀ ਆਖਿਆ ਬਾਈ?
ਵੇ ਦੱਸ ਫਿਰ ਕੁੜ ਮਸਲਾ ਕੀ ਹੈ ਤੇਰੀ?
ਕੁੜਮਣੀ ਨੀ ਕੁੜੀ ਮੁੰਡੇ ਤੋਂ ਵਡੇਰੀ,
ਦੱਸ ਫਿਰ ਕੁੜ ਮਸਲਾ ਕੀ ਹੈ ਤੇਰੀ?
ਉਹ ਕੁੜਮਣੀ ਨੀ ਕੁੜੀ ਮੁੰਡੇ ਤੋਂ ਵਡੇਰੀ।
ਕੁੜੀ ਤਾਂ ਖੁਰਾਕਾਂ ਨਾਲ ਪਲੀ ਹੋਈ ਮੇਰੀ।
ਕੀ ਆਖਿਆ?
ਵੇ ਕੁੜੀ ਤਾਂ ਖੁਰਾਕਾਂ ਨਾਲ ਪਲੀ ਹੋਈ ਮੇਰੀ।
ਆਸ਼ੇ ਦੇ ਮਗਰ ਤਾਂ ਟਰਾਲੀ ਹੀ ਬਥੇਰੀ,
ਵੇ ਕੁੜੀ ਤਾਂ ਖੁਰਾਕਾਂ ਨਾਲ ਪਲੀ ਹੋਈ ਮੇਰੀ।
ਆਸ਼ੇ ਦੇ ਮਗਰ ਤਾਂ ਟਰਾਲੀ ਬਥੇਰੀ। ਪਊ ਖਿੱਚਣੀ ਮਰਸਰੀ ਤਾਂ ਲੋੜ ਮੰਨ ਲੂ, ਪਊ ਖਿੱਚਣੀ ਮਰਸਰੀ ਤਾਂ ਲੋੜ ਮੰਨ ਲੂ। ਤੇਰੀ ਕੁੜੀ ਨੂੰ ਝਰੀਟ ਵੀ ਨਹੀਂ ਆਉਣੀ ਨੀ ਮੇਰਾ ਮੁੰਡਾ ਬੋਰ ਮੰਗ ਲੂ। ਕੁੜੀ ਨੂੰ ਝਰੀਟ ਵੀ ਨਹੀਂ ਆਉਣੀ ਨੀ ਸਾਡਾ ਕਾਕਾ ਬੋਰ ਮੰਗ ਲੂ। ਓ ਕੁੜੀ ਨੂੰ ਝਰੀਟ ਵੀ ਨਹੀਂ ਆਉਣੀ ਨੀ ਮੇਰਾ ਮੁੰਡਾ ਬੋਰ ਮੰਗ ਲੂ। ਜੇ ਸੱਚੀ ਗੱਲ ਆ ਤੇ ਦਿਲੋਂ ਤਾੜੀ ਲਾ ਕੇ ਦੱਸੋ ਵੀ ਇਹ ਡੇਢ ਸੌ ਪਰਸੈਂਟ ਸੱਚੀ ਗੱਲ ਹੈ ਵੀ ਕਈ ਐਵੇਂ ਨਰਕ ਬਣਾਉਂਦੇ ਬੱਚਿਆਂ ਦੀ ਜ਼ਿੰਦਗੀ। ਸੁਣੋ ਜ਼ਰਾ ਗੱਲ। ਉਹ ਕੀ ਕਹਿੰਦਾ ਹੈ? ਉਹ ਕੁੜਮਣੀ ਇੰਨੀ ਬਸ ਇਹੋ ਹੀ ਅੜਿੱਕਾ
ਕੁੜਮਾ ਵੀ ਮੁੰਡਾ ਤੇਰਾ ਦਾਤ ਵਾਂਗੂ ਤਿੱਖਾ।
ਹੈ, ਉਹ ਕੁੜਮਣੀ ਇੰਨੀ ਬਸ ਇਹੋ ਹੀ ਅੜਿੱਕਾ।
ਕੁੜਮਾ ਵੀ ਮੁੰਡਾ ਤੇਰਾ ਦਾਤ ਵਾਂਗੂ ਤਿੱਖਾ।
ਉਹ ਤਾਈਓ ਮੈਂ ਡਰਦਾ ਕਿਤੇ ਦਾਤ ਦੀ ਧਾਰ ਹੀ ਨਾ ਨਾ ਪੈ ਜੇ। ਉਹ ਕੁੜਮਣੀ ਇੰਨੀ ਬਸ ਇਹੋ ਹੀ ਅੜਿੱਕਾ,
ਕੁੜਮਾ ਵੀ ਮੁੰਡਾ ਤੇਰਾ ਦਾਤ ਵਾਂਗੂ ਤਿੱਖਾ।
ਤੇ ਧੱਕੇ ਨਾਲ ਜੋੜਿਆ ਸੰਬੰਧ ਪੈ ਜੂ ਫਿੱਕਾ।
ਦਸ ਪੜਿਆ ਏ ਮੁੰਡਾ ਐਡਾ ਵੀ ਨੀ ਨਿੱਕਾ।
ਉਹ ਧੱਕੇ ਨਾਲ ਜੋੜਿਆ ਸੰਬੰਧ ਪੈ ਜੂ ਫਿੱਕਾ।
ਦਸ ਪੜਿਆ ਏ ਮੁੰਡਾ ਐਡਾ ਵੀ ਨੀ ਨਿੱਕਾ। ਹੁਣ ਕੱਸਿਆ ਜਿਹਾ ਲੱਗਦਾ, ਹੁਣ ਕੱਸਿਆ ਜਿਹਾ ਲੱਗਦਾ ਖੁਰਾਕਾਂ ਜਦੋਂ ਪਿਓ ਖਾਊਗਾ। ਹੋਰ ਸਾਲ ਨੂੰ ਕੁੜੀ ਦੇ ਨਾਲ ਮੁੰਡਾ ਵੇ ਆਪੇ ਰਲ ਮਿਲ ਜਾਊਗਾ। ਹੋਰ ਸਾਲ ਨੂੰ ਕੁੜੀ ਦੇ ਨਾਲ ਮੁੰਡਾ ਵੇ ਆਪੇ ਰਲ ਮਿਲ ਜਾਊਗਾ।
ਹੋਰ ਸਾਲ ਨੂੰ ਕੁੜੀ ਦੇ ਨਾਲ ਮੁੰਡਾ ਆਪੇ ਰਲ ਮਿਲ ਜਾਊਗਾ ਵੀ ਤਗੜਾ ਘਰ ਹੈ, ਦੁੱਧ ਘਿਓ ਖਾ ਕੇ ਮੁੰਡੇ ਨੇ ਜਵਾਨ ਹੋਣਾ ਤੇ ਆਪੇ ਇੱਕੋ ਜਿਹੇ ਲੱਗਣ ਲੱਗ ਜਾਣਗੇ। ਪਰ ਉਹ ਸਿਆਣਾ ਬੰਦਾ ਕੀ ਕਹਿੰਦਾ, ਜ਼ਰਾ ਗੌਰ ਕਰਿਆ ਜੇ। ਉਹ ਚਲੋ ਮੰਨਿਆ ਖੁਰਾਕਾਂ ਮੁੰਡਾ ਖਾ ਲੂ, ਚਲੋ ਮੰਨਿਆ ਖੁਰਾਕਾਂ ਮੁੰਡਾ ਖਾ ਲੂ, ਤੇ ਕੁੜੀ ਕਿਹੜਾ ਭੁੱਖੀ ਬਹੂ।
ਇਹ ਉਮਰ ਪਿੱਛੇ ਨਹੀਂ ਮੁੜਦੀ ਨੀ, ਅੱਗੇ ਵਾਲਾ ਅੱਗੇ ਹੀ ਰਹੂ। ਇਹ ਉਮਰ ਪਿੱਛੇ ਨਹੀਂ ਮੁੜਦੀ ਨੀ, ਅੱਗੇ ਵਾਲਾ ਅੱਗੇ ਹੀ ਰਹੂ।
ਜਦੋਂ ਚੱਲ ਪਈ ਜਵਾਨੀ ਦੀ ਹਨੇਰੀ, ਪਤੰਗੀ ਆਪੇ ਡੋਰ ਮੰਗ ਲੂ। ਜਦੋਂ ਚੱਲ ਪਈ ਜਵਾਨੀ ਦੀ ਹਨੇਰੀ, ਪਤੰਗੀ ਆਪੇ।
ਹੈਲੋ ਛੋਟੇ ਭਾਈ, ਉਹ ਛੋਟੇ ਭਾਈ, ਨਾ ਯਾਰ ਕਿਸੇ ਨੂੰ ਲੰਘਣ ਤਾਂ ਦਿਓ ਨਾ ਯਾਰ। ਓਏ ਆਪਣੀ ਸਟੇਜ ਹੀ ਰਾਹ 'ਚ ਲੱਗੀ, ਉਹਦਾ ਕੋਈ ਕਸੂਰ ਨਹੀਂ, ਲੰਘਣ ਤਾਂ ਦਿਓ, ਕੋਈ ਗੱਲ ਨਹੀਂ। ਐਵੇਂ ਪਿੰਡੋਂ ਨਾ ਕੱਢੋ ਲੋਕਾਂ ਨੂੰ। ਬਾਈ ਉਹਨੂੰ ਟੱਪ ਜਾਣ ਦੇ ਯਾਰ, ਉਹਨੂੰ ਵਿਚਾਰੇ ਨੂੰ ਚੱਲਣ ਦੇ, ਕੋਈ ਗੱਲ ਨਹੀਂ। ਰਸਤਾ ਹੈ ਨਾ, ਰਸਤੇ ਦੇ ਵਿੱਚ ਆਉਣਾ ਜਾਣਾ ਤਾਂ ਹੈਗਾ ਹੈ, ਇਹਦਾ ਗੌਰਮੈਂਟ ਵੀ ਨਹੀਂ ਬੰਦ ਕਰਦੀ। ਧੱਕੇ ਨਾਲ ਹੀ ਉਹਨੂੰ ਗੋਲੇ ਵਾਲੇ ਨਾਲ ਛੱਡਾਇਆ ਜੇ। ਉਹ ਚੱਲੋ ਮੰਨਿਆ ਖਰਾਕਾ ਮੁੰਡਾ ਖਾਲੂ ਤੇ ਕੁੜੀ ਕਿਹੜਾ ਭੁੱਖੀ ਬਹੂ। ਇਹ ਉਮਰ ਪਿੱਛੇ ਨਹੀਂ ਮੁੜਦੀ ਨੀ, ਅੱਗੇ ਵਾਲਾ ਅੱਗੇ ਹੀ ਰਹੂ।
ਜਦੋਂ ਚੱਲ ਪਈ ਜਵਾਨੀ ਦੀ ਹਨੇਰੀ, ਪਤੰਗੀ ਆਪੇ ਡੋਰ ਮੰਗ ਲੂ। ਜਦੋਂ ਚੱਲ ਪਈ ਜਵਾਨੀ ਦੀ ਹਨੇਰੀ, ਪਤੰਗੀ ਆਪੇ ਡੋਰ ਮੰਗ ਲੂ।
ਤੇਰੀ ਕੁੜੀ ਨੂੰ ਝਰੀਟ ਵੀ ਨਹੀਂ ਆਉਣੀ ਨੀ, ਮੇਰਾ ਕਾਕਾ ਬੋਰ ਮੰਗ ਲੂ। ਕੁੜੀ ਨੂੰ ਝਰੀਟ ਵੀ ਨਹੀਂ ਆਉਣੀ ਨੀ, ਮੇਰਾ ਮੁੰਡਾ ਬੋਰ ਮੰਗ ਲੂ। ਉਹ ਕੁੜੀ ਨੂੰ ਝਰੀਟ ਵੀ ਨਹੀਂ ਆਉਣੀ ਨੀ, ਸਾਡਾ ਮੁੰਡਾ ਬੋਰ ਮੰਗ ਲੂ।
ਆ ਬੈਗ ਚ ਬੈਗ ਪਿਆ, ਉਹ ਫਲੈਸ਼ ਹੈ।
ਉਹ ਚਲੋ ਮੰਨ ਲਾਂਗੇ ਜੇ ਤੂੰ ਬਾਲਾ ਕਹਿੰਦੀ, ਉਹ ਚਲੋ ਮੰਨ ਲਾਂਗੇ ਜੇ ਤੂੰ ਬਾਲਾ ਕਹਿੰਦੀ ਨੀ, ਸਾਡੀ ਪੂਰੀ ਮੰਗ ਕਰਦੇ। ਕਿਤੇ ਜੋਬਨ ਜਵਾਨੀ ਵਾਲਾ ਨੀ ਸਾਡੇ ਤੇ ਵੀ ਰੰਗ ਕਰਦੇ। ਕਿਤੇ ਜੋਬਨ ਜਵਾਨੀ ਵਾਲਾ ਨੀ ਸਾਡੇ ਤੇ ਵੀ ਰੰਗ ਕਰਦੇ।
ਖੱਟੀ ਉਂਗਲ ਕਰਾਉਣ ਨੂੰ ਫਿਰਦਾ ਕੁੜਮਣੀ ਵੀ ਮੋਰ ਮੰਗ ਲੂ। ਖੱਟੀ ਉਂਗਲ ਕਰਾਉਣ ਨੂੰ ਫਿਰਦਾ ਕੁੜਮਣੀ ਵੀ ਮੋਰ ਮੰਗ ਲੂ।
ਤੇਰੀ ਕੁੜੀ ਨੂੰ ਝਰੀਟ ਵੀ ਨਹੀਂ ਆਉਣੀ ਨੀ, ਮੇਰਾ ਕੰਗਲ। ਉਹ ਤੇਰੀ ਕੁੜੀ ਨੂੰ ਝਰੀਟ ਵੀ ਨਹੀਂ ਆਉਣੀ ਨੀ, ਸਾਡਾ ਮੁੰਡਾ ਬੋਰ ਮੰਗ ਲੂ। ਉਹ ਕੁੜੀ ਨੂੰ ਝਰੀਟ ਵੀ ਨਹੀਂ ਆਉਣੀ ਨੀ, ਸਾਡਾ ਮੁੰਡਾ ਬੋਰ ਮੰਗ ਲੂ।
ਤੇਰੀ ਕੁੜਮ ਨੂੰ ਮੈਂ ਸੀ ਜਦ ਵਿਆਹੀ, ਉਮਰ ਉਸ ਦੀ ਸੀ ਦੁੱਗਣੀ। ਆਲੇ ਵੇਖ ਲੈ ਬਗਾਦੀ ਮੈਂ ਪੁਗਾ ਕੇ, ਕਹਿੰਦੇ ਸੀ ਲੋਕ ਨਹੀਂ ਓ ਪੁੱਗਣੀ। ਆਲੇ ਵੇਖ ਲੈ ਬਗਾਦੀ ਮੈਂ ਪੁਗਾ ਕੇ, ਕਹਿੰਦੇ ਸੀ ਲੋਕ ਨਹੀਂ ਓ ਪੁੱਗਣੀ।
ਜੁੱਤੀ ਹੰਢ ਕੇ ਮੇਚ ਆ ਜਾਵੇ, ਜੁੱਤੀ ਹੰਢ ਕੇ ਮੇਚ ਆ ਜਾਂਦੀ ਨੀ, ਤੈਨੂੰ ਕੌਣ ਸਮਝਾਊਗਾ? ਜੁੱਤੀ ਹੰਢ ਕੇ ਮੇਚ ਆ ਜਾਵੇ ਨੀ, ਤੈਨੂੰ ਕੌਣ ਸਮਝਾਊਗਾ?
ਹੋਰ ਸਾਲ ਨੂੰ ਕੁੜੀ ਦੇ ਨਾਲ ਮੁੰਡਾ ਹੋਵੇ, ਆਪੇ ਰਲ ਮਿਲ ਜਾਊਗਾ। ਹੋਰ ਸਾਲ ਨੂੰ ਕੁੜੀ ਦੇ ਨਾਲ ਮੁੰਡਾ ਹੋਵੇ, ਆਪੇ ਰਲ ਮਿਲ ਜਾਊਗਾ।
ਤੇਰੀ ਕੁੜੀ ਨੂੰ ਝਰੀਟ ਵੀ ਨਹੀਂ ਆਉਣੀ ਨੀ, ਮੇਰਾ ਕਾਕਾ ਬੋਰ ਮੰਗ ਲੂ।